Welcome ਆ ਤੁਹਾਡਾ ਸਾਰਿਆਂ ਦਾ ਅੱਜ ਦੀ ਨਵੀਂ ਵੀਡੀਓ ਦੇ ਵਿੱਚ। ਇਸ ਵੀਡੀਓ ਦੇ ਵਿੱਚ ਮੈਂ ਤੁਹਾਡੇ ਨਾਲ ਕੋਈ ਕੰਮ ਦੀ ਗੱਲ ਕਰੂੰਗੀ ਕਿ ਕੰਮ ਭਾਵੇਂ ਛੋਟਾ ਹੋਵੇ, ਭਾਵੇਂ ਵੱਡਾ ਹੋਵੇ, ਉਸ ਨੂੰ ਕਰਨ ਦੇ ਵਿੱਚ ਕਦੇ ਵੀ ਸ਼ਰਮ ਮਹਿਸੂਸ ਨਾ ਕਰੋ ਤੇ ਆਪਦਾ ਕੋਈ ਵੀ ਛੋਟੇ ਤੋਂ ਲੈ ਕੇ ਵੱਡਾ ਬਿਜ਼ਨਸ ਬਣਾ ਸਕਦੇ ਹੋ। ਸ਼ੁਰੂ ਤੁਸੀਂ ਛੋਟੇ ਕੰਮ ਤੋਂ ਕਰਕੇ ਵੱਡੇ ਕੰਮ ਵੱਲ ਜਾ ਸਕਦੇ ਹੋ। ਤੁਸੀਂ ਕੋਈ ਵੀ ਕੰਮ ਕਰਕੇ ਆਪਣੇ ਜੀਵਨ ਵਿੱਚ ਸਕਸੈਸ ਹੋ ਸਕਦੇ ਹੋ, ਕਿਉਂਕਿ ਕਿਸੇ ਵੀ ਕੰਮ ਦੀ ਸ਼ੁਰੂਆਤ ਹਮੇਸ਼ਾ ਜ਼ੀਰੋ ਤੋਂ ਹੀ ਹੁੰਦੀ ਆ। ਇਹਦੇ ਲਈ ਮੈਂ ਤੁਹਾਡੇ ਨਾਲ ਇੱਕ ਕਹਾਣੀ ਸ਼ੇਅਰ ਕਰਦੀ ਹਾਂ। ਬਨਾਰਸ ਦੀਆਂ ਤੰਗ ਗਲੀਆਂ ਦੇ ਵਿੱਚ ਇੱਕ ਲੜਕਾ ਰਹਿੰਦਾ ਸੀ, ਉਸ ਦਾ ਨਾਮ ਅਰਜੁਨ ਸੀ। ਉਹ ਬਹੁਤ ਗਰੀਬ ਪਰਿਵਾਰ ਦੇ ਵਿੱਚੋਂ ਸੀ। ਉਹਦੇ ਪਿਤਾ ਇੱਕ ਮਜ਼ਦੂਰ, ਕਦੇ ਢਿੱਡ ਭਰ ਕੇ ਰੋਟੀ ਖਾਣ ਨੂੰ ਨਹੀਂ ਮਿਲਦੀ ਸੀ ਤੇ ਕਦੇ ਸਕੂਲ ਦੀ ਫੀਸ ਭਰਨ ਨੂੰ ਪੈਸੇ ਨਹੀਂ ਹੁੰਦੇ ਸੀ। ਪਰ ਉਹ ਮੁੰਡੇ ਦੇ ਮਨ ਦੇ ਵਿੱਚ ਇੱਕ ਸੁਪਨਾ ਸੀ ਕਿ ਇੱਕ ਦਿਨ ਮੈਂ ਆਪਣਾ ਕੋਈ ਵੱਡਾ ਬਿਜ਼ਨਸ ਸ਼ੁਰੂ ਕਰੂੰਗਾ ਤੇ ਆਪਣੇ ਪਰਿਵਾਰ ਨੂੰ ਇਸ ਗਰੀਬੀ ਵਿੱਚੋਂ ਬਾਹਰ ਕੱਢੂੰਗਾ। ਗਰੀਬੀ ਕਰਕੇ ਅਰਜੁਨ ਨੂੰ ਛੋਟੀ ਉਮਰ ਦੇ ਵਿੱਚ ਹੀ ਕੰਮ ਕਰਨਾ ਪਿਆ। ਉਹ ਸਟੇਸ਼ਨ ਉੱਪਰ ਜਾ ਕੇ ਚਾਹ ਵੇਚਦਾ। ਸਵੇਰੇ ਉਹ ਸਕੂਲ ਜਾਂਦਾ ਸੀ ਤੇ ਸ਼ਾਮ ਨੂੰ ਚਾਹ ਦੀ ਦੁਕਾਨ ਕਰਦਾ ਤੇ ਸਟੇਸ਼ਨ ਉੱਪਰ ਚਾਹ ਵੇਚਦਾ ਸੀ। ਕਈ ਵਾਰ ਲੋਕਾਂ ਨੇ ਉਹਨੂੰ ਛੋਟਾ ਸਮਝ ਕੇ ਉਹਦੀ ਬੇਇੱਜ਼ਤੀ ਵੀ ਕੀਤੀ, ਪਰ ਉਹ ਬੱਚੇ ਨੇ ਉਹਨਾਂ ਗੱਲਾਂ ਵੱਲ ਬਿਲਕੁਲ ਵੀ ਧਿਆਨ ਨਹੀਂ ਦਿੱਤਾ। ਉਹਨੇ ਆਪਣਾ ਕੰਮ ਕਰਨਾ ਜਾਰੀ ਰੱਖਿਆ। ਉਹ ਹਮੇਸ਼ਾ ਲੋਕਾਂ ਨਾਲ ਗੱਲਾਂ ਬਾਤਾਂ ਕਰਦਾ ਤੇ ਇਹ ਚੀਜ਼ ਨੂੰ ਜਾਣਨ ਦੀ ਕੋਸ਼ਿਸ਼ ਕਰਦਾ ਕਿ ਲੋਕਾਂ ਨੂੰ ਕੀ ਪਸੰਦ ਆ। ਇੱਕ ਦਿਨ ਉਹਨੇ ਇਹ ਚੀਜ਼ ਨੂੰ ਮਹਿਸੂਸ ਕੀਤਾ ਕਿ ਲੋਕ ਸਧਾਰਨ ਚਾਹ ਦੇ ਨਾਲੋਂ ਇੱਕ ਸਪੈਸ਼ਲ ਚਾਹ ਦੀ ਮੰਗ ਕਰਦੇ ਨੇ, ਤਾਂ ਉਹਨੇ ਚਾਹ ਦੇ ਵਿੱਚ ਅਲੱਗ-ਅਲੱਗ ਫਲੇਵਰ ਪਾ ਕੇ ਇੱਕ ਨਵੇਂ ਤਰੀਕੇ ਦੀ ਚਾਹ ਬਣਾਉਣੀ ਸ਼ੁਰੂ ਕਰ ਦਿੱਤੀ। ਇਲਾਇਚੀ ਚਾਹ, ਮਸਾਲਾ ਚਾਹ, ਤੁਲਸੀ ਵਾਲੀ ਚਾਹ, ਇਹ ਸਾਰੀਆਂ ਚਾਹਾਂ ਹੌਲੀ-ਹੌਲੀ ਮਸ਼ਹੂਰ ਹੋਣ ਲੱਗ ਗਈਆਂ। ਤਾਂ ਉਹਨੇ ਸੋਚਿਆ ਕਿ ਜੇ ਉਹ ਹੋਰ ਥੋੜ੍ਹਾ ਜਿਹਾ ਅੱਗੇ ਸੋਚੇ ਤਾਂ ਹੋਰ ਕੁਝ ਵੱਡਾ ਕਰ ਸਕਦਾ ਹੈ, ਪਰ ਇਹ ਸਭ ਕੁਝ ਕਰਨ ਲਈ ਉਹਦੇ ਕੋਲ ਪੈਸੇ ਨਹੀਂ ਸੀਗੇ। ਇਸ ਲਈ ਉਹਨੇ ਛੋਟੇ ਲੈਵਲ ਤੋਂ ਹੀ ਸ਼ੁਰੂਆਤ ਕੀਤੀ। ਅਰਜੁਨ ਨੇ ਇੱਕ ਛੋਟੇ ਜਿਹੇ ਚਾਹ ਦੇ ਠੇਲ੍ਹੇ ਤੋਂ ਸ਼ੁਰੂਆਤ ਕੀਤੀ ਤੇ ਹੌਲੀ-ਹੌਲੀ ਉਹਨੇ ਆਪਣੀ ਇੱਕ ਛੋਟੀ ਜਿਹੀ ਦੁਕਾਨ ਬਣਾ ਲਈ। ਉਹਨੇ ਆਪਦੇ ਕੈਫੇ ਦਾ ਨਾਮ ਰੱਖਿਆ arjun tea stall. ਉਹਦੀ ਚਾਹ ਦੀ ਕੁਆਲਿਟੀ ਇੰਨੀ ਜ਼ਿਆਦਾ ਵਧੀਆ ਸੀ ਕਿ ਹੌਲੀ-ਹੌਲੀ ਉੱਥੇ ਭੀੜ ਵਧਣੀ ਸ਼ੁਰੂ ਹੋ ਗਈ। ਸੋਸ਼ਲ ਮੀਡੀਆ ਤੇ ਵੀ ਲੋਕ ਉਹਦੀ ਚਾਹ ਦੀ ਦੁਕਾਨ ਦੀਆਂ ਗੱਲਾਂ ਕਰਨ ਲੱਗੇ। ਅਰਜੁਨ ਨੇ ਚਾਹ ਦੇ ਨਾਲ-ਨਾਲ ਸਨੈਕਸ ਵੇਚਣੇ ਵੀ ਸ਼ੁਰੂ ਕਰ ਦਿੱਤੇ ਤੇ ਹੌਲੀ-ਹੌਲੀ ਉਹਨੇ ਆਪਦੀ ਚਾਹ ਦੀ ਇੱਕ ਹੋਰ ਬ੍ਰਾਂਚ ਵੀ ਖੋਲ੍ਹ ਲਈ ਤੇ ਹੌਲੀ-ਹੌਲੀ ਉਹ ਆਪਦੇ ਕਈ ਸ਼ਹਿਰਾਂ ਦੇ ਵਿੱਚ ਚਾਹ ਵਾਲੇ ਕੈਫੇ ਖੋਲ੍ਹ ਚੁੱਕਿਆ ਸੀ। ਸਫਲਤਾ ਦੀ ਕਹਾਣੀ। ਅਰਜੁਨ ਇੱਕ ਅੱਜ ਦੇ ਟਾਈਮ ਵਿੱਚ ਕਰੋੜਪਤੀ ਚਾਹ ਵਾਲਾ ਹੈ। ਉਹਦੀ ਚਾਹ ਦੀ ਦੁਕਾਨ ਅੱਜ ਕੱਲ੍ਹ ਅਰਜਨ ਟੀ ਕੈਫੇ ਦੇ ਨਾਂ ਨਾਲ ਜਾਣੀ ਜਾਂਦੀ ਹੈ। ਉਹ ਅੱਜ ਕੱਲ੍ਹ ਬਹੁਤ ਮਸ਼ਹੂਰ ਹੋ ਚੁੱਕਿਆ ਹੈ, ਉਹ ਕਰੋੜਪਤੀ ਬਣ ਚੁੱਕਿਆ ਹੈ, ਪਰ ਅੱਜ ਵੀ ਜਦੋਂ ਉਹ ਆਪਦੇ ਪਹਿਲੇ ਠੇਲ੍ਹੇ ਨੂੰ ਦੇਖਦਾ ਆ ਤਾਂ ਉਸ ਨੂੰ ਆਪਦੀ ਗਰੀਬੀ ਯਾਦ ਆਉਂਦੀ ਹੈ। ਅਰਜੁਨ ਦੀ ਇਹ ਕਹਾਣੀ ਸਾਨੂੰ ਸਿਖਾਉਂਦੀ ਆ ਵੀ ਗਰੀਬੀ ਸਾਡੀ ਸੋਚ ਵਿੱਚ ਨਹੀਂ ਹੋਣੀ ਚਾਹੀਦੀ। ਜੇਕਰ ਸਾਡੇ ਕੋਲੇ ਜਨੂੰਨ, ਮਿਹਨਤ ਤੇ ਸਬਰ ਆ ਤਾਂ ਅਸੀਂ ਆਪਣੀ ਕਿਸਮਤ ਆਪਣੇ ਆਪ ਬਦਲ ਸਕਦੇ ਹਾਂ।
ਜੇਕਰ ਤੁਸੀਂ ਆਪਣੇ ਸੁਪਨੇ ਸੁਪਨਿਆਂ ਉੱਪਰ ਵਿਸ਼ਵਾਸ ਰੱਖਦੇ ਹੋ ਤੇ ਉਹਨਾਂ ਵਾਸਤੇ ਤੁਸੀਂ ਮਿਹਨਤ ਕਰਦੇ ਰਹਿੰਦੇ ਹੋ, ਤਾਂ ਇੱਕ ਨਾ ਇੱਕ ਦਿਨ ਉਹ ਜ਼ਰੂਰ ਪੂਰੇ ਹੁੰਦੇ ਨੇ। ਦੋਸਤੋ, ਜੇਕਰ ਤੁਹਾਨੂੰ ਮੇਰੀ ਅੱਜ ਦੀ ਇਹ ਵੀਡੀਓ ਵਧੀਆ ਲੱਗੀ ਆ ਤਾਂ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਤੇ ਆਪਣੇ ਦੋਸਤਾਂ ਮਿੱਤਰਾਂ ਨਾਲ ਸ਼ੇਅਰ ਕਰਨਾ ਨਾ ਭੁੱਲਣਾ। ਮਿਲਦੇ ਹਾਂ ਕਿਸੇ ਨਵੀਂ ਅਗਲੀ ਵੀਡੀਓ ਦੇ ਵਿੱਚ, ਉਦੋਂ ਤੱਕ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।